ਉਦੋਂ ਮਾਝੇ ਦੇ ਅਨੇਕਾਂ ਸਿੱਖ ਮਾਲਵੇ ਦੀ ਧਰਤੀ ਤੇ ਪਹੁੰਚੇ। ਉਹਨਾਂ ਸਿੱਖਾਂ ਵਿੱਚ ਸਭ ਤੋਂ ਮੋਹਰੀ ਸਿੱਖ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਜਦੋਂ ਅਸੀਂ ਯਾਦ ਕਰਾਂਗੇ ਉਦੋਂ ਤੈਨੂੰ ਆਪੇ ਬੁਲਾ ਲਾਂਗੇ। ਉਹ ਕੌਣ ਹੈ? ਧੰਨ ਬਾਬਾ ਦੀਪ ਸਿੰਘ ਜੀ। ਸੈਂਕੜੇ ਸਿੱਖ ਲੈ ਕੇ ਸਾਬੋ ਕੀ ਤਲਵੰਡੀ ਪਹੁੰਚੇ। ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ 'ਚ ਹਾਜ਼ਰ ਹੋ ਗਏ। ਉਦੋਂ ਹੀ ਭਾਈ ਮਨੀ ਸਿੰਘ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਨੂੰ ਲੈ ਕੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਪਹੁੰਚੇ। ਜਦੋਂ ਮਾਂ ਨੇ ਪੁੱਛਿਆ ਨਾ, ਮਹਾਰਾਜ ਸਾਰੇ ਸਿੱਖ ਤੁਹਾਡੇ ਨਜ਼ਰ ਆਉਂਦੇ ਨੇ, ਪਾਤਸ਼ਾਹ ਦਇਆ ਸਿੰਘ ਵੀ ਕੋਲ ਹੈ, ਧਰਮ ਸਿੰਘ ਵੀ ਕੋਲ ਹੈ, ਮਾਨ ਸਿੰਘ ਵੀ ਕੋਲ ਹੈ, ਬਾਬਾ ਦੀਪ ਸਿੰਘ ਵੀ ਕੋਲ ਹੈ, ਮਨੀ ਸਿੰਘ ਕੋਲ ਹੈ, ਸਾਰੇ ਸਿੱਖ ਨਜ਼ਰ ਆਉਂਦੇ ਨੇ, ਮੇਰੇ ਸਾਹਿਬਜ਼ਾਦੇ ਨਹੀਂ। ਮਹਾਰਾਜ ਕਿਤੇ ਕੰਮ ਘੱਲੇ ਨੇ? ਕਲਗੀਆਂ ਵਾਲੇ ਨੇ ਕਿਹਾ, ਹਾਂ ਭੇਜ ਦਿੱਤੇ ਨੇ, ਜਿੱਥੋਂ ਸਰੀਰ ਕਰਕੇ ਕੋਈ ਵਾਪਸ ਨਹੀਂ ਆਉਂਦਾ, ਵਾਰ ਦਿੱਤੇ ਨੇ ਮੈਂ। ਮਹਾਰਾਜ ਕਿੱਥੋਂ ਵਾਰ ਦਿੱਤੇ? ਇੰਨੀ ਕਿਹੜੀ ਕੀਮਤੀ ਚੀਜ਼ ਸੀ ਜਿਹਦੇ ਤੋਂ ਮੇਰੇ ਪੁੱਤ ਵਾਰ ਦਿੱਤੇ? ਕਲਗੀਆਂ ਵਾਲੇ ਨੇ ਬਚਨ ਕਿਹਾ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਫਿਰ ਉਸੇ ਦਮਦਮਾ ਸਾਹਿਬ ਦੀ ਧਰਤੀ ਜਿਹਨੂੰ ਸਾਬੋ ਕੀ ਤਲਵੰਡੀ ਕਹਿੰਦੇ, ਉੱਥੇ ਪਾਤਸ਼ਾਹ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਦੇ ਸੰਪੂਰਨ ਸਰੂਪ ਲਿਖਵਾਏ। ਕੱਲ ਮੈਂ ਇੱਕ ਵਿਦਵਾਨ ਨੂੰ ਪੜ੍ਹ ਰਿਹਾ ਸੀ, ਉਹਨੇ ਲਿਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਦੋਂ ਪੰਥ ਨੇ ਹੁਕਮ ਕੀਤਾ ਨਾ ਗੜ੍ਹੀ ਚਮਕੌਰ, ਵਾਅਦਾ ਯਾਦ ਕਰਾਇਆ ਭਾਈ ਦਇਆ ਸਿੰਘ ਜੀ ਨੇ। ਕਹਿੰਦੇ ਕਲਗੀਆਂ ਵਾਲਿਓ, ਤੁਸੀਂ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਕਈ ਵਾਰ ਸਾਨੂੰ ਕਹਿੰਦੇ ਸੀ, ਜਦੋਂ ਅਸੀਂ ਪੁੱਛਣਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਤਾਂ ਸਾਨੂੰ ਦੱਸ ਦਿਓ, ਆਪਣੀ ਜ਼ੁਬਾਨੀ ਅਰਥ ਕਰ ਜਾਓ, ਤੇ ਤੁਸੀਂ ਕਹਿੰਦੇ ਸੀ ਵਕਤ ਆਏਗਾ ਵਿਹਲੇ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਵੀ ਸਮਝਾਵਾਂਗੇ, ਵਿਹਲੇ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਵੀ ਸਮਝਾਵਾਂਗੇ। ਪਾਤਸ਼ਾਹ ਅਜੇ ਤੱਕ ਅਰਥ ਸਮਝਾਏ ਨਹੀਂ, ਤੁਸੀਂ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਨਹੀਂ ਹੋ ਸਕਦੇ। ਮਹਾਰਾਜ ਪੰਥ ਤੁਹਾਨੂੰ ਹੁਕਮ ਕਰਦਾ ਹੈ, ਅਜੇ ਤੁਹਾਡਾ ਇੱਕ ਬਚਨ ਅਧੂਰਾ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਵੀ ਵਿਹਲੇ ਹੋ ਕੇ ਸਮਝਾਵਾਂਗੇ। ਮਹਾਰਾਜ ਉਹ ਕਦੋਂ ਸਮਝਾਵਾਂਗੇ? ਪਾਤਸ਼ਾਹ ਨੇ ਪੰਥ ਦਾ ਹੁਕਮ ਮੰਨਿਆ, ਗੜ੍ਹੀ ਚਮਕੌਰ ਛੱਡ ਦਿੱਤੀ। ਅੱਜ ਉਹ ਬਚਨ ਪੂਰਾ ਕਰਨ ਦਾ ਵਕਤ ਆਇਆ। ਸਾਬੋ ਕੀ ਤਲਵੰਡੀ ਹਜ਼ੂਰ ਨੇ ਕਿਹਾ, ਭਾਈ ਮਨੀ ਸਿੰਘ ਕਾਗਜ਼ ਮੰਗਾਓ ਵਧੀਆ, ਕਲਮ ਦਵਾਤ ਸਿਆਹੀ ਤਿਆਰ ਕਰੋ ਬਾਬਾ ਦੀਪ ਸਿੰਘ ਜੀ। ਭਾਈ ਦੀਪ ਸਿੰਘ ਜਿਨ੍ਹਾਂ ਨੂੰ ਬਾਬਾ ਦੀਪ ਸਿੰਘ ਕਹਿੰਦੇ, ਉਹਨਾਂ ਦੀ ਡਿਊਟੀ ਲਾਈ, ਕਲਮਾਂ ਤਿਆਰ ਕਰਨੀਆਂ ਨਿੰਮ ਦੇ ਦਰਖਤ ਦੀ, ਸਿਆਹੀ ਤਿਆਰ ਕਰਨੀ ਤੁਹਾਡੀ ਸੇਵਾ ਹੈ।
ਕਲਮ ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਿਖਣੀ, ਭਾਈ ਮਨੀ ਸਿੰਘ ਜੀ ਦੀ ਸੇਵਾ। ਕਲਗੀਧਰ ਪਾਤਸ਼ਾਹ ਮੂੰਹ ਜਵਾਨੀ ਗੁਰੂ ਗ੍ਰੰਥ ਸਾਹਿਬ ਜੀ ਉਚਾਰਨ ਕਰਨ ਲੱਗ ਪਏ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਣੀ ਉਚਾਰਨ ਕੀਤੀ। ਭਾਈ ਮਨੀ ਸਿੰਘ ਲਿਖਦੇ ਰਹੇ, ਬਾਬਾ ਦੀਪ ਸਿੰਘ ਕਲਮ ਦੁਆਤ ਦੀ ਸੇਵਾ ਕਰਦੇ ਰਹੇ, ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਉਤਾਰਾ ਵੀ ਕਰਦੇ ਰਹੇ। ਔਰ ਸਾਧ ਸੰਗਤ, ਇੱਕ ਦਿਨ ਮੈਂ live ਤੋਂ ਕਿਹਾ, ਕਈਆਂ ਦੇ ਮਨ ਵਿੱਚ ਇਹ ਹੁੰਦਾ ਮੂੰਹ ਜਵਾਨੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਵੇਂ ਸੁਣਾਤੀ ਸਾਰੀ। ਇਹ ਯਾਦ ਰੱਖਿਓ, ਪਹਿਲੀ ਗੱਲ ਗੁਰੂ ਨੂੰ ਵਿਅਕਤੀ ਨਾ ਕੋਈ ਸਮਝੇ। ਗੁਰੂ ਕੱਲਾ ਸਰੀਰਕ ਵਿਅਕਤੀ ਨਹੀਂ ਹੈ, ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ। ਗੁਰੂ ਨੂੰ ਕੱਲਾ ਮਨੁੱਖ ਨਹੀਂ ਆਪਾਂ ਸਮਝ ਸਕਦੇ, ਗੁਰ ਪਰਮੇਸ਼ਰ ਹੈ। ਗੁਰ ਨਾਰਾਇਣ ਦਏ ਗੁਰ, ਗੁਰ ਸੱਚਾ ਸਿਰਜਣਹਾਰ। ਗੁਰੂ ਨਾਰਾਇਣ ਦਈ ਹੈ ਤੇ ਸਿਰਜਣਹਾਰ ਹੈ। ਗੁਰੂ ਕੋਈ ਛੋਟੀ ਪਾਵਰ ਨਹੀਂ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਓੰਕਾਰ ਤੋਂ ਅਠਾਰਾਂ ਦਸ ਵੀਹ ਤੱਕ ਬਾਣੀ ਉਚਾਰਨ ਕੀਤੀ। ਔਰ ਜੇ ਕਿਸੇ ਨੂੰ ਸ਼ੰਕਾ ਹੋਵੇ, ਕਈ ਸਿੱਖ ਵੀ ਪੰਥ 'ਚ ਹੋਏ ਜਿਨ੍ਹਾਂ ਨੂੰ ਪੂਰਾ ਗੁਰੂ ਗ੍ਰੰਥ ਸਾਹਿਬ ਯਾਦ ਸੀ। ਪਿਤਾ ਬਾਬਾ ਨਰਾਇਣ ਸਿੰਘ ਦੀ ਮੁੱਖ ਗ੍ਰੰਥੀ ਰਹੇ ਔਰ ਸਾਧ ਸੰਗਤ ਉਹਨੇ ਪੰਥ ਦੇ ਸਾਹਮਣੇ ਪੂਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਬਾ ਨਰਾਇਣ ਸਿੰਘ ਜੀ ਨੂੰ ਯਾਦ ਸੀ। ਉਹ ਨਾਭੇ ਦੀ ਧਰਤੀ ਤੇ ਉਹਨਾਂ ਨੇ ਇੱਕ ਚੌਂਕੜੇ ਤੇ ਮੂੰਹ ਜਵਾਨੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਕੀਤਾ, ਮੂੰਹ ਜਵਾਨੀ। ਉਹਨਾਂ ਦਾ ਉੱਥੇ ਲਿਖਿਆ ਹੋਇਆ, ਭਾਈ ਕਾਹਨ ਸਿੰਘ ਨਾਭਾ ਦੇ ਪਿਤਾ ਬਾਬਾ ਨਰਾਇਣ ਸਿੰਘ ਜੀ ਨੂੰ ਪੂਰਾ ਗੁਰੂ ਗ੍ਰੰਥ ਸਾਹਿਬ ਯਾਦ ਸੀ। ਇੱਕ ਪਾਸੇ ਪ੍ਰਕਾਸ਼ ਕਰ ਲਿਆ ਪੰਥ ਨੇ, ਦੂਜੇ ਪਾਸੇ ਉਹ ਅੱਖਾਂ ਬੰਦ ਕਰਕੇ ਚੌਂਕੜਾ ਮਾਰ ਕੇ ਬਹਿ ਗਏ। ਇੱਕੋ ਓੰਕਾਰ ਤੋਂ ਲੈ ਕੇ ਤਿੰਨ ਦਿਨਾਂ ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਦਾ ਉਹਨੇ ਪਾਠ ਸੁਣਾਇਆ। ਜਿਨ੍ਹਾਂ ਨੂੰ ਸੱਤ ਸੱਤ ਸੌ ਅੰਗ ਇੱਕੋ ਓੰਕਾਰ ਤੋਂ ਲੈ ਕੇ ਯਾਦ ਸੀ, ਉਹ ਬੰਦੇ ਤਾਂ ਮੈਂ ਵੀ ਵੇਖੇ ਨੇ। ਉਹ ਕਹਿੰਦੇ ਭਾਈ ਸਾਹਿਬ ਜੀ, ਟੋਡੀ ਰਾਗ ਤੱਕ ਗੁਰੂ ਗ੍ਰੰਥ ਸਾਹਿਬ ਸਾਨੂੰ ਯਾਦ ਹੋ ਗਿਆ ਸੀ, ਟੋਡੀ ਰਾਗ ਤੱਕ। ਟੋਡੀ ਰਾਗ ਹੁਣ ਸਤਾਰਾਂ ਸੌ ਤੇਰਾਂ ਚੌਦਾਂ ਤੇ ਆਉਂਦਾ, ਸੱਤ ਸੌ ਤੇਰਾਂ ਚੌਦਾਂ ਦੇ ਅੱਧ ਨਾਲੋਂ ਵੱਧ, ਸੱਤ ਸੌ ਤੋਂ ਵੱਧ ਅੰਗ ਕਈ ਸਿੱਖਾਂ ਨੂੰ ਯਾਦ ਸੀ ਜਿਨ੍ਹਾਂ ਨੇ ਮੈਂ ਦਰਸ਼ਨ। ਦਸਵੇਂ ਪਾਤਸ਼ਾਹ ਤਾਂ ਆਪ ਰੱਬ ਨੇ ਭਾਈ। ਜਮਾਨ ਖਾਨ ਵੀ ਡਿੱਗ ਪਿਆ, ਬਾਬਾ ਦੀਪ ਸਿੰਘ ਵੀ ਡਿੱਗ ਪਏ, ਪਰ ਸਿਦਕ ਵਾਲਾ ਫਿਰ ਉੱਠ ਕੇ ਖੜਾ ਹੋ ਗਿਆ। ਆਪਣੀ ਤਲੀ ਦਾ ਸਹਾਰਾ ਸੀਸ ਨੂੰ ਦੇ ਕੇ ਖੰਡਾ ਸੱਜੇ ਹੱਥ ਵਿੱਚ ਹੈ, ਮੈਦਾਨੇ ਜੰਗ ਵੇ ਫਿਰ ਜੂਝਦਾ ਰੌਲਾ ਪੈ ਗਿਆ। ਸੀਸ ਵੱਢੇ ਵਾਲਾ ਵੀ ਲੜੀ ਜਾਂਦਾ ਹੈ, ਸੀਸ ਵੱਢੇ ਵਾਲਾ ਵੀ ਲੜੀ ਜਾਂਦਾ ਹੈ। ਫੌਜਾਂ ਡਰ ਕੇ ਭੱਜ ਗਈਆਂ। ਲਾਹੌਰ ਤੱਕ ਤੁਰਕਾਂ ਦੀ ਫੌਜ ਰੌਲਾ ਪਾਉਂਦੀ ਰਹੀ, ਸੀਸ ਵੱਢੇ ਵਾਲਾ ਵੀ ਮਗਰ ਆ ਰਿਹਾ। ਸਾਧ ਸੰਗਤ, ਉਹ ਸੀਸ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਪਰਕਰਮਾ 'ਚ ਭੇਂਟ ਕੀਤਾ। ਅੱਜ ਵੀ ਜਦੋਂ ਤੁਸੀਂ ਦਰਸ਼ਨ ਕਰਨ ਜਾਓ ਨਾ, ਤੇ ਸਰੋਵਰ ਦੀ ਪਰਕਰਮਾ 'ਚ ਸੀਸ ਅਸਥਾਨ ਅੱਜ ਵੀ ਬਣਿਆ ਹੋਇਆ ਸ਼ੋਭਾ ਦਿੰਦਾ। ਕਿਹੜਾ ਸਿੱਖ ਹੈ ਜਿਹੜਾ ਉੱਥੋਂ ਲੰਘਣ ਲੱਗਿਆ ਮੱਥਾ ਨਾ ਝੁਕਾਵੇ, ਸਿਰ ਨਾ ਝੁਕਾਵੇ? ਉਹ ਸੀਸ ਪਤਾ ਕਿਉਂ ਲੱਗਾ?
ਦੋ ਸਿਰਾਂ ਦੀ ਕਹਾਣੀ ਸ਼੍ਰੀ ਦਰਬਾਰ ਸਾਹਿਬ ਵਿੱਚ ਚੱਲੇਗੀ। ਇੱਕ ਸਿਰ ਉਹ ਹੈ ਜਿਹੜਾ ਸਿੱਖਾਂ ਨੇ harmandirsahib ਦੇ ਅੰਦਰ ਵੱਢਿਆ ਤੇ ਉਹ ਸਿਰ punjab ਵਿੱਚ ਨਹੀਂ ਰਹਿਣ ਦਿੱਤਾ, punjab ਦੀ ਹੱਦ ਟਪਾ ਕੇ ਬੀਕਾਨੇਰ ਰਾਜਸਥਾਨ ਲੈ ਗਏ। ਉਹ ਮੱਸੇ ਰੰਗੜ ਦਾ ਸਿਰ ਸੀ। ਜਿਹੜਾ ਸਿਰ ਜਿਹੜਾ ਮੱਥਾ ਲਾਉਣ ਆਉਂਦਾ ਦਰਬਾਰ ਸਾਹਿਬ, ਉਹਦਾ ਸਿਰ ਵੱਢ ਕੇ ਬਾਰਡਰ ਟਪਾ ਦਿੰਦੇ ਨੇ, ਤੇ ਜਿਹੜਾ ਮੱਥਾ ਝੁਕਾਉਣ ਆਉਂਦਾ ਉਹਦਾ ਸੀਸ ਅੱਜ ਵੀ ਪਰਕਰਮਾ ਸ਼ੋਭਾ ਦਿੰਦਾ ਹੈ। ਜਿਨ੍ਹਾਂ ਦੇ ਸਿਰ ਗੰਦਗੀ ਨਾਲ ਭਰੇ ਹੋਏ ਦਰਬਾਰ ਸਾਹਿਬ ਆਏ, ਉਹ ਵੱਢ ਕੇ ਬੀਕਾਨੇਰ ਟਪਾਤੇ, ਤੇ ਜਿਹੜਾ ਸੀਸ ਸ਼ਰਧਾ ਭਰ ਕੇ ਆਇਆ ਉਹ ਅੱਜ ਵੀ ਪਰਕਰਮਾ ਸ਼ੋਭਾ ਦਿੰਦਾ ਹੈ। ਸਾਧ ਸੰਗਤ, ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਲੱਗਿਆ ਸੀਸ ਦੀ ਨਿਸ਼ਾਨੀ ਅੱਜ ਵੀ ਸਿੱਖਾਂ ਨੂੰ ਇਹ ਯਾਦ ਕਰਾਉਂਦੀ ਹੈ, ਸਿੱਖੋ ਅੱਜ ਵੀ ਇਸ ਹਰਮੰਦਰ ਦੀ ਹਿਫਾਜ਼ਤ ਲਈ ਸੈਂਕੜੇ ਸੀਸ ਲੱਗ ਸਕਦੇ ਨੇ। ਇਹ ਹਰਮੰਦਰ ਦੀ ਹਿਫਾਜ਼ਤ ਲਈ ਹਜ਼ਾਰਾਂ ਸੀਸ ਲੱਗ ਗਏ ਨੇ, ਤੇ ਬਾਬਾ ਦੀਪ ਸਿੰਘ ਦਾ ਸੀਸ ਅੱਜ ਵੀ ਪਹਿਰਾ ਦਿੰਦਾ ਹੈ। ਕੋਈ ਦਰਬਾਰ ਸਾਹਿਬ ਵੱਲ ਅੱਜ ਵੀ ਮੈਲੀ ਅੱਖ ਰੱਖੇ, ਸੀਸ ਅੱਜ ਵੀ ਰੱਖਿਆ ਕਰਦਾ ਹੈ। ਸਾਧ ਸੰਗਤ, ਜਿਹੜੀ ਕੌਮ ਸ਼ਹੀਦਾਂ ਨੂੰ ਯਾਦ ਰੱਖਦੀ, ਉਸ ਕੌਮ ਵਿੱਚ ਸ਼ਹੀਦ ਪੈਦਾ ਹੁੰਦੇ ਰਹਿੰਦੇ ਨੇ। ਜਿਹੜੀ ਕੌਮ ਸ਼ਹੀਦਾਂ ਨੂੰ ਭੁੱਲ ਜਾਂਦੀ ਹੈ, ਉਸ ਕੌਮ ਚੋਂ ਸ਼ਹੀਦ ਮੁੱਕ ਜਾਂਦੇ ਨੇ। ਤੁਸੀਂ ਉਸ ਕੌਮ ਦੇ ਵਾਰਸ ਬੈਠੇ ਹੋ ਜਿਹਦੇ ਵਿੱਚੋਂ ਕਦੇ ਸ਼ਹੀਦ ਨਹੀਂ ਖਤਮ ਹੋ ਸਕਦੇ। ਸਾਲ ਦੇ ਤਿੰਨ ਸੌ ਪੈਂਹਠ ਦਿਨ ਘਟ ਜਾਂਦੇ ਨੇ, ਸਾਡੇ ਸ਼ਹੀਦਾਂ ਦੀ ਗਿਣਤੀ ਵੱਧ ਜਾਂਦੀ ਹੈ। ਕੋਈ ਐਸਾ ਦਿਨ ਨਹੀਂ ਜਿੱਦਣ ਸਿੱਖ ਕੌਮ ਵਿੱਚ ਕੋਈ ਸ਼ਹੀਦ ਨਾ ਹੋਇਆ ਹੋਵੇ। ਮੈਂ ਇੱਕ ਦਿਨ ਸੁਣਾਇਆ, ਜਿੱਦਣ ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੋਏ ਨਾ ਸਭਰਾਵਾਂ, ਉਦੋਂ ਆਪਣਿਆਂ ਨੇ ਧੋਖਾ ਕਰ ਲਿਆ, ਡੋਗਰਿਆਂ ਨੇ ਧੋਖਾ ਕਰ ਲਿਆ। ਜਿਹੜਾ ਬਰੂਦ ਘੱਲਣਾ ਸੀ ਉਹਦੇ ਥਾਂ ਤੇ ਘਾਹ ਫੂਸ ਘੱਲ ਦਿੱਤਾ, ਸਰੋਂ ਦੀਆਂ ਬੋਰੀਆਂ ਘੱਲ ਦਿੱਤੀਆਂ, ਬਰੂਦ ਭੇਜਿਆ ਹੀ ਨਹੀਂ। ਅੰਗਰੇਜ਼ਾਂ ਦੇ ਸਾਹਮਣੇ ਫਿਰ ਕਮਜ਼ੋਰ ਪੈ ਗਏ, ਘੱਟ ਗਿਣਤੀ ਸੀ, ਅੰਗਰੇਜ਼ ਜਿੱਤ ਗਏ। ਪਰ ਜਿਹੜਾ ਮੁਸਲਮਾਨ ਉਸ ਵਕਤ ਜੰਗ ਦਾ ਹਾਲ ਲਿਖ ਰਿਹਾ ਸੀ ਨਾ, ਉਹ ਕਹਿੰਦਾ ਸੀ ਲੜਨ ਵਾਲਾ ਬੁੱਢਾ ਬੰਦਾ ਸੀ ਸਿੱਖਾਂ ਵੱਲ, ਸ਼ਾਮ ਸਿੰਘ ਅਟਾਰੀ। ਉਹ ਬਾਬਾ ਦੀਪ ਸਿੰਘ ਨੂੰ ਯਾਦ ਕਰਕੇ ਲੜ ਰਿਹਾ ਹੈ, ਕਿਉਂਕਿ ਉਹਦੀਆਂ ਅੱਖਾਂ ਦੇ ਸਾਹਮਣੇ ਬਾਬਾ ਦੀਪ ਸਿੰਘ ਦਾ ਨਕਸ਼ਾ ਹੈ। ਜੇ ਅੱਸੀ ਸਾਲ ਦਾ ਬਜ਼ੁਰਗ ਖੰਡਾ ਚੱਕ ਚਲਾ ਸਕਦਾ ਹੈ, ਮੈਨੂੰ ਕੀ ਹੋਇਆ? ਕੌਮ ਦੀ ਖਾਤਰ ਸ਼ਾਮ ਸਿੰਘ ਅਟਾਰੀ ਮੈਦਾਨੇ ਜੰਗ ਅੰਦਰ ਚਿੱਟਾ ਦਾੜਾ ਜੂਝਦਾ ਰਿਹਾ। ਤੇ ਉਹ ਮੁਸਲਮਾਨ ਨੇ ਪਤਾ ਕੀ ਲਿਖਿਆ? ਕਹਿੰਦਾ ਭਾਵੇਂ ਆਪਣੇ ਧੋਖਾ ਕਰ ਗਏ ਸੀ ਡੋਗਰੇ ਸਿੱਖਾਂ ਨਾਲ, ਭਾਵੇਂ ਬਰੂਦ ਦੇ ਥਾਂ ਸਰੋਂ ਦੀਆਂ ਬੋਰੀਆਂ ਘੱਲ ਦਿੱਤੀਆਂ ਸੀ, ਭਾਵੇਂ ਅੰਗਰੇਜ਼ ਕੋਲ ਤੋਪਾਂ ਤੇ ਬੰਦੂਕਾਂ ਸੀ, ਖਾਲਸੇ ਕੱਲੇ ਤਲਵਾਰਾਂ ਨਾਲ ਲੜਦੇ ਸੀ, ਪਰ ਮੈਂ ਉਹ ਲੜਾਈ, ਉਹ ਜੰਗ ਅੱਖਾਂ ਨਾਲ ਵੇਖੀ ਹੈ। ਜੰਗ ਹਿੰਦ punjab ਦਾ ਹੋਣ ਲੱਗਾ, ਦੋਵੇਂ ਫਾਸਾਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਤੇ ਉਹ ਮੁਸਲਮਾਨ ਨੇ ਪਤਾ ਕੀ ਲਿਖਿਆ? ਕਹਿੰਦਾ ਮੈਂ ਅੱਖਾਂ ਨਾਲ ਵੇਖਿਆ। ਕੀ ਹੋਇਆ?
ਕਹਿੰਦਾ ਸ਼ਾਹ ਮੁਹੰਮਦ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਉਹ ਮੈਂ ਅੱਖਾਂ ਨਾਲ ਵੇਖਿਆ, ਸਿੰਘਾਂ ਨੇ ਗੋਰਿਆਂ ਦੇ ਐ ਲਹੂ ਨਿਚੋੜ ਤੇ ਜਿਵੇਂ ਨਿੰਬੂ ਨਿਚੋੜ ਕੇ ਸੁੱਟੇ, ਪਰ ਉਹ ਤਾਂ ਆਪਣੇ ਧੋਖਾ ਦੇ ਗਏ। ਜੰਗ ਵਿੱਚ ਸ਼ਹੀਦ ਹੋ ਗਏ ਸ਼ਾਮ ਸਿੰਘ ਅਟਾਰੀ। ਔਰ ਖੁਸ਼ ਕਰਨ ਲਈ ਲਾਲ ਚੰਦ ਡੋਗਰਾ ਜਿਹੜਾ ਨਾ, ਉਹਨੂੰ ਸਿੰਘ ਤਾਂ ਕਹਿ ਨਹੀਂ ਸਕਦੇ, ਉਹ ਸੁਰਾਪਾਨ ਸ਼ਰਾਬ ਦਾ ਪਿਆਲਾ ਭਰ ਕੇ ਲਿਆਇਆ ਅੰਗਰੇਜ਼ ਅਫਸਰ ਨੂੰ ਦੇਣ ਵਾਸਤੇ। ਉਹਨੂੰ ਕਹਿੰਦਾ, ਲਓ ਜੀ ਖੁਸ਼ੀ ਮਨਾਓ, ਸਿੱਖਾਂ ਦਾ ਆਖਰੀ ਸਰਦਾਰ ਵੀ ਮਾਰਿਆ ਗਿਆ, ਸਿੱਖ ਰਾਜ ਖਤਮ ਹੋ ਗਿਆ, ਹੁਣ ਤੁਹਾਡਾ ਕਬਜ਼ਾ ਪੂਰੇ ਹਿੰਦੁਸਤਾਨ ਤੇ, punjab ਤੇ ਵੀ ਤੁਹਾਡਾ ਰਾਜ ਹੋ ਗਿਆ, ਆ ਲਓ ਖੁਸ਼ੀ ਮਨਾਓ। ਮੈਦਾਨੇ ਜੰਗ ਵਿੱਚ ਉਹ ਸ਼ਾਮ ਸਿੰਘ ਅਟਾਰੀ ਦੀ ਲਾਸ਼ ਕੋਲ ਖੜਾ ਸੀ। ਜਦੋਂ ਡੋਗਰੇ ਨੇ ਉਹਨੂੰ ਭਰ ਕੇ ਦਿੱਤਾ ਸ਼ਰਾਬ ਦਾ ਪਿਆਲਾ, ਅੰਗਰੇਜ਼ ਅਫਸਰ ਨੇ ਗੁੱਸੇ ਵਿੱਚ ਹੱਥ ਮਾਰ ਕੇ ਸੁੱਟ ਦਿੱਤਾ। ਉਹਨੇ ਕਿਹਾ, ਸਭ ਗੁੱਸੇ ਕਿਉਂ ਹੋ ਰਹੇ? ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ, ਤੁਸੀਂ ਸਿੰਘਾਂ ਤੋਂ ਜੰਗ ਜਿੱਤ ਗਏ ਹੋ, ਤੁਹਾਡਾ ਰਾਜ ਹੋ ਗਿਆ। ਕਹਿੰਦੇ ਉਹ ਅੰਗਰੇਜ਼ ਅਫਸਰ ਨੇ ਸ਼ਰਾਬ ਦਾ ਪਿਆਲਾ ਸੁੱਟ ਦਿੱਤਾ ਗੁੱਸੇ 'ਚ, ਤੇ ਉਹਨੇ ਸ਼ਹੀਦ ਪਈ ਲਾਸ਼ ਸ਼ਾਮ ਸਿੰਘ ਅਟਾਰੀ ਵੱਲ ਖੱਬਾ ਪੈਰ ਧਰਤੀ ਤੇ ਮਾਰ ਕੇ ਸੱਜੇ ਹੱਥ ਨਾਲ ਉਹਨੇ ਲਾਸ਼ ਨੂੰ ਸਲੂਟ ਕਰਕੇ ਕਿਹਾ, ਸਰਦਾਰਾ ਅਸੀਂ ਜਿੱਤੇ ਨਹੀਂ, ਸਾਨੂੰ ਧੋਖੇ ਨਾਲ ਜਿਤਾਇਆ, ਤੂੰ ਸ਼ਹੀਦ ਹੋ ਗਿਆ, ਪਰ ਸਿੱਖੋ ਤੁਸੀਂ ਹਾਰੇ ਨਹੀਂ, ਤੁਹਾਨੂੰ ਹਰਾਇਆ ਗਿਆ। ਜੇ ਤੁਹਾਡੇ ਆਪਣੇ ਤੁਹਾਡੇ ਨਾਲ ਧੋਖਾ ਨਾ ਕਰਦੇ, ਆਹ ਜੰਗ ਵੀ ਤੁਸੀਂ ਜਿੱਤ ਗਏ ਸੀ ਸਿੱਖੋ। ਸ਼ਾਮ ਸਿੰਘ ਅਟਾਰੀ ਤੈਨੂੰ ਤੂੰ ਹਾਰਿਆ ਨਹੀਂ, ਤੈਨੂੰ ਹਰਾਇਆ ਗਿਆ। ਸਾਧ ਸੰਗਤ, ਉਹ ਅੰਗਰੇਜ਼ ਨੇ ਸਲੂਟ ਕਰਕੇ ਕਿਹਾ, ਇਸ ਕੌਮ ਦੀ ਤਾਕਤ ਨੂੰ ਸਦਾ ਹੀ ਸਲਾਮਾਂ ਹੁੰਦੀਆਂ ਰਹਿਣਗੀਆਂ। ਸਾਧ ਸੰਗਤ, ਉਹਦਾ ਕਾਰਨ ਪਤਾ ਕੀ ਹੈ? ਸਰੀਰ ਬਿਰਧ ਹੋ ਕੇ ਵੀ ਅੰਦਰ ਤਾਕਤ ਗੁਰੂ ਦੇ ਅੰਮ੍ਰਿਤ ਦੀ ਤਾਕਤ ਹੈ। ਇਬਾਦਤ ਤੁਹਾਨੂੰ ਤਾਕਤ ਦਿੰਦੀ ਹੈ। ਜਿਹੜਾ ਸਿੱਖ ਬਾਣੀ ਪੜ੍ਹਦਾ ਉਹ ਸਾਧ ਸੰਗਤ ਕਿਸੇ ਉਮਰ ਵਿੱਚ ਵੀ ਕੌਮ ਲਈ ਕੁਝ ਕਰ ਸਕਦਾ ਹੈ। ਇਹ ਬਾਣੀ ਦੀ ਬਹੁਤ ਵੱਡੀ ਤਾਕਤ ਹੈ। ਇੱਥੇ ਉਮਰਾਂ ਨਹੀਂ ਫਿਰ ਮੈਟਰ ਕਰਦੀਆਂ ਵੀ ਕਿਹੜੀ ਉਮਰ ਵਿੱਚ ਬੰਦਾ ਸ਼ਹੀਦ ਹੋਣ ਚੱਲਿਆ। ਜੇ ਅੰਮ੍ਰਿਤ ਦੀ ਤਾਕਤ ਹੈ, ਗੁਰੂ ਦੀ ਬਾਣੀ ਦੀ ਤਾਕਤ, ਉਹ ਕਿਸੇ ਉਮਰ ਵਿੱਚ ਵੀ ਸ਼ਹਾਦਤ ਦੇ ਸਕਦਾ ਹੈ। ਇਸ ਉਮਰ ਦਾ ਇੱਥੇ ਕੋਈ ਤਕਾਜ਼ਾ ਨਹੀਂ। ਕਹਿੰਦੇ ਆ ਜਦੋਂ ਅੰਗਰੇਜ਼ਾਂ ਨੇ ਰਾਜ ਕਰਨਾ ਸੀ ਨਾ, ਤਾਂ ਉਹਨਾਂ ਨੇ ਈਸਟ india ਕੰਪਨੀ ਰਾਹੀਂ ਵਪਾਰ ਸ਼ੁਰੂ ਕੀਤਾ ਹਿੰਦੁਸਤਾਨ 'ਚ। ਅਠਾਰਾਂ ਸੌ ਸਤਵੰਜਾ ਵਿੱਚ ਉਹ ਆਏ। ਅੰਗਰੇਜ਼ ਇੰਨੇ ਦਿਮਾਗ ਵਾਲੇ ਨੇ, ਜਿੱਥੇ ਉਹਨਾਂ ਰਾਜ ਕਰਨਾ ਉਹਦੇ ਬਾਰੇ ਪਹਿਲਾਂ ਸੌ ਸਾਲ ਸੋਚਣਾ ਸ਼ੁਰੂ ਕਰ ਦੇਵੇ ਇਹਨੂੰ ਆਪਣੇ ਕਬਜ਼ੇ 'ਚ ਕਿਵੇਂ ਲੈਣਾ। ਤੁਹਾਨੂੰ ਪਤਾ ਹੋਵੇਗਾ ਹੁਣ ਆਪਸ ਵਿੱਚ ਉਹਨਾਂ ਦਾ ਰੌਲਾ ਚੱਲਦਾ, ਪੂਰੇ ਵਰਲਡ ਵਿੱਚ ਡਾਲਰ ਚੱਲਦਾ।
ਤੇ ਜਿਹੜੇ ਜਿਹੜੀਆਂ ਕੰਟਰੀਆਂ ਕੁਝ ਉਹਦੇ ਵਿਰੋਧ ਵਿੱਚ ਨੇ ਵੀ ਡਾਲਰ ਨੂੰ ਕਿਵੇਂ ਥੱਲੇ ਲਿਆਉਣਾ, ਉਹਨੇ ਆਪਣਾ ਇੱਕ ਬਿਟਕੋਇਨ ਸ਼ੁਰੂ ਕੀਤਾ ਸੀ, ਅਸੀਂ ਆਪਣਾ ਚਲਾਉਣਾ ਯੂਰਪ ਵੱਖਰੇ ਦੇਸ਼ਾਂ 'ਚ। ਤੇ ਉਹਨੇ ਉੱਥੋਂ ਬੈਠਿਆਂ ਧਮਕੀ ਦੇ ਦਿੱਤੀ ਵੀ ਜੇ ਤੁਸੀਂ ਇਹ ਕੰਮ ਕੀਤਾ ਨਾ, ਮੈਂ ਹਮਲਾ ਕਰ ਦਾਂਗਾ ਤੁਹਾਡੇ ਤੇ। ਇਹ ਵਰਲਡ ਲੈਵਲ ਤੇ ਚੀਜ਼ਾਂ ਚੱਲ ਰਹੀਆਂ ਨੇ। ਗੋਰੇ ਸੌ ਸਾਲ ਅੱਗੇ ਸੋਚਦੇ ਨੇ ਵੀ ਕੀ ਕਰਨਾ। ਜਦੋਂ ਉਹ india ਵਿੱਚ ਆਏ, ਭਾਰਤ ਵਿੱਚ ਰਾਜ ਕਰਨ ਤੋਂ ਪਹਿਲਾਂ ਉਹਨਾਂ ਨਿਰੀਖਣ ਕੀਤਾ। ਲਾਰਡ ਡਲਹੌਜੀ ਤੋਂ ਲਾਰਡ ਵਿਲੀਅਮ ਪੁੱਛਦਾ, ਜੀ ਮੈਂ ਨਿਰੀਖਣ ਕਰਵਾਉਣਾ ਚਾਹੁੰਦਾ। ਉਹਨਾਂ ਕਿਹਾ ਕਰਵਾਓ। ਉਹਨੇ ਨਿਰੀਖਣ ਕਰਵਾਇਆ ਕਿਹੜਾ ਇਲਾਕਾ ਕਮਜ਼ੋਰ ਹੈ, ਕਿਹੜਾ ਇਲਾਕਾ ਤਾਕਤਵਰ ਹੈ। ਦੁਸ਼ਮਣ ਨੂੰ ਜਿੱਤਣ ਤੋਂ ਪਹਿਲਾਂ ਉਹਦੀ ਕਮਜ਼ੋਰੀ ਦਾ ਵੀ ਪਤਾ ਹੋਣਾ ਚਾਹੀਦਾ, ਉਹਦੀ ਤਾਕਤ ਦਾ ਵੀ ਪਤਾ ਹੋਣਾ ਚਾਹੀਦਾ। ਜਿਹੜੇ ਇਕੱਲੇ ਕਮਜ਼ੋਰੀ ਵੇਖ ਕੇ ਹਮਲਾ ਕਰਦੇ ਨੇ ਉਹ ਹਾਰ ਜਾਂਦੇ ਨੇ। ਦੋਏ ਚੀਜ਼ਾਂ, ਦੁਸ਼ਮਣ ਦੀ ਕਮਜ਼ੋਰੀ ਦਾ ਵੀ ਪਤਾ ਹੋਵੇ, ਦੁਸ਼ਮਣ ਦੀ ਤਾਕਤ ਦਾ ਵੀ ਪਤਾ ਹੋਵੇ। ਅੰਦਾਜ਼ਾ ਉਸ ਅੰਗਰੇਜ਼ਾਂ ਨੇ ਦੋਵਾਂ ਪਾਸਿਓਂ ਲਵਾਉਣਾ ਸੀ। ਉਹਨਾਂ ਕਿਹਾ ਕਮਜ਼ੋਰੀ ਦੱਸੋ ਭਾਰਤ ਦੀ ਤੇ ਤਾਕਤ ਦੱਸੋ ਕੀ ਹੈ। ਨਿਰੀਖਣ ਕਰਨ ਵਾਲਿਆਂ ਖਬਰ ਮੋਹਰੇ ਲਿਆ ਕੇ ਰੱਖਤੀ। ਕਮਜ਼ੋਰੀ ਭਾਰਤ ਦੀ ਇਹ ਹੈ, ਇਹ ਧਰਮਾਂ ਵਿੱਚ ਵੰਡੇ ਹੋਏ ਨੇ, ਫਿਰਕਿਆਂ ਵਿੱਚ ਵੰਡੇ ਹੋਏ ਨੇ। ਇਹਨਾਂ ਨੂੰ ਕਮਜ਼ੋਰ ਕਰਨ ਲਈ ਧਰਮ ਦੇ ਨਾਂ ਉੱਤੇ ਦੰਗੇ ਕਰਵਾਏ ਜਾ ਸਕਦੇ ਨੇ, ਫਿਰਕਾ ਪ੍ਰਸਤੀ ਦੇ ਦੰਗੇ ਹੋ ਸਕਦੇ ਨੇ। ਇਹਨਾਂ ਨੂੰ ਪਾੜਨਾ ਸ਼ੁਰੂ ਕਰੋ। ਅੰਗਰੇਜ਼ ਨੇ ਫਿਰ ਨੀਤੀ ਕੀ ਕੀਤੀ? ਪਾੜੋ ਤੇ ਰਾਜ ਕਰੋ। ਤੇ ਉਹਨਾਂ ਕਿਹਾ ਇਹਨਾਂ ਦੀ ਤਾਕਤ ਕੀ ਹੈ? ਕਹਿੰਦੇ ਜੀ ਤਾਕਤ ਹਿੰਦੁਸਤਾਨ ਭਾਰਤ ਦੀਆਂ ਦੋ ਕੌਮਾਂ ਨੇ, ਇੱਕ ਤੇ ਮਰਾਠੇ ਰਾਜਪੂਤ ਨੇ, ਜਿੱਧਰਲੇ ਪਾਸੇ ਉਹ ਖੜ ਜਾਣ ਉਧਰ ਤੁਸੀਂ ਜਿੱਤ ਨਹੀਂ ਸਕਦੇ, ਉਹ ਮਰਦੇ ਮਰ ਜਾਣਗੇ, ਜੰਗ ਛੱਡ ਕੇ ਨਹੀਂ ਕਦੇ ਭੱਜਦੇ। ਮਰਦੇ ਮਰ ਜਾਣਗੇ, ਜੰਗ ਛੱਡ ਕੇ ਨਹੀਂ ਕਦੇ ਭੱਜਦੇ। ਮਰਾਠੇ ਰਾਜਪੂਤ ਲੜਨ ਵਿੱਚ ਬੜੇ ਗੁਰੀਲੇ ਨੇ, ਤਾਕਤਵਰ ਨੇ, ਜਿੱਦੀ ਨੇ, ਮਰਦੇ ਮਰ ਜਾਣਗੇ, ਜੰਗ ਨਹੀਂ ਛੱਡਦੇ। ਤਾਈਓ ਉਹਨਾਂ ਰਾਜਪੂਤ ਮਰਾਠਿਆਂ ਨੂੰ ਮਰਹੱਟੇ ਕਹਿੰਦੇ ਨੇ, ਇਹ ਮਰ ਕੇ ਹੀ ਹਟਦੇ ਨੇ। ਤੇ ਲਾਰਡ ਵਿਲੀਅਮ ਪੁੱਛਦਾ, ਕਹਿੰਦਾ ਦੂਜੀ ਤਾਕਤ? ਕਹਿੰਦੇ ਜੀ ਦੂਜੀ ਤਾਕਤ ਲਹਿੰਦੇ punjab ਵੱਲ ਹੈ, ਲੰਬੇ ਦਾੜਿਆਂ ਵਾਲੇ, ਲੰਬੇ ਕਸ਼ਹਿਰਿਆਂ ਵਾਲੇ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਨੇ, ਉਹ ਛੋਟੇ ਜਿਹੇ ਖਿੱਤੇ punjab ਵਿੱਚ ਰਹਿੰਦੇ ਨੇ, ਉਹਨੂੰ ਨਾ ਛੇੜਿਓ। ਲਹਿੰਦਾ ਚੜ੍ਹਦਾ punjab, ਉੱਥੇ ਖਾਲਸਿਆਂ ਸਿੱਖਾਂ ਸਰਦਾਰਾਂ ਦਾ ਰਾਜ ਹੈ।